ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਅਸੀਂ ਮਹਾਰਾਣੀ ਜਿੰਦ ਕੌਰ ਜੀ ਦੀ ਪਹਿਲੇ ਵੀ ਦੋ ਐਪੀਸੋਡ ਦੇ ਵਿੱਚ ਆਪਾਂ ਉਹਨਾਂ ਦੀ ਗੱਲ ਰੱਖੀ ਹੈ, ਕਿਉਂਕਿ ਇਹ ਸਾਨੂੰ ਰਾਜ ਆਪਣੇ ਬੱਚਿਆਂ ਨੂੰ ਸੁਣਾਉਣਾ ਤੇ ਸਿਖਾਉਣਾ ਬਹੁਤ ਹੀ ਜ਼ਰੂਰੀ ਹੈ, ਜੋ ਕਿ ਸਾਡੀ ਪੀੜ੍ਹੀ ਇਹ ਚੀਜ਼ ਭੁੱਲ ਗਈ ਹੈ। ਹਰ ਇੱਕ ਕਈ ਕਈ ਆਪਣੇ ਆਪਣਿਆਂ ਕਥਾਵਾਚਕਾਂ ਨੇ ਕੁਛ ਕੁਛ ਆਪਣੇ ਵਿਚਾਰ, ਕਈਆਂ ਨੇ ਕਿਹਾ ਕਿ ਮਹਾਰਾਣੀ ਦੇ ਨਾਲ ਦੋ ਗੋਲੀਆਂ ਸਨ, ਕਈਆਂ ਨੇ ਕਿਹਾ ਕਿ ਮਹਾਰਾਣੀ ਇਕੱਲੀ ਹੀ ਦਰਿਆ ਦੇ ਵਿੱਚ ਛਲਾਂਗ ਮਾਰ ਕੇ ਜੇਲ੍ਹ ਦੇ ਵਿੱਚੋਂ ਭੱਜ ਕੇ ਗਈ। ਤੇ ਉਹ ਕਰਕੇ ਕਰਾਉਂਦਿਆਂ ਮਹਾਰਾਣੀ ਜਿਹੜੀ ਆ ਨੇਪਾਲ ਪਹੁੰਚ ਜਾਂਦੀ, ਕਿੱਦਾਂ ਵੀ ਪਹੁੰਚ ਜਾਂਦੀ, ਮਹਾਰਾਣੀ ਨੇਪਾਲ ਪਹੁੰਚ ਜਾਂਦੀ ਆ। ਤੇ ਜੇ ਆਪਾਂ ਉਹਦੀ ਗੌਤਮਾ ਦੀ ਤੇ ਸ਼ਾਮੋ ਦੀ ਗੱਲ ਕਰੀਏ ਤੇ ਗੌਤਮਾ ਤੇ ਨਾਲ ਲੈ ਕੇ ਨੇਪਾਲ ਚਲ ਜਾਂਦੀ, ਸ਼ਾਮੋ ਉੱਥੇ ਰਹਿ ਜਾਂਦੀ। ਜਿਸ ਤਰ੍ਹਾਂ ਕਿ ਹਰ ਇੱਕ ਨੇ ਆਪਣੇ ਆਪਣੇ ਉਸ ਸਮੇਂ ਵਿਚਾਰ ਰੱਖੇ ਹਨ, ਹਰ ਤਰੀਕੇ ਦੇ ਵਿਚਾਰ ਹਨ, ਲੇਕਿਨ ਅਸੀਂ ਇਹ ਇਸ ਚੀਜ਼ ਦੇ ਵਿੱਚ ਨਹੀਂ ਪੈਣਾ ਕਿ ਵਿਚਾਰ ਕੀ ਕਹਿੰਦਾ। ਅਸੀਂ ਮਹਾਰਾਣੀ ਦੀ ਗੱਲ ਕਰ ਰਹੇ ਹਾਂ ਕਿ ਮਹਾਰਾਣੀ ਦੇ ਨਾਲ ਕੀ ਕੀ ਹੋਇਆ। ਤੇ ਫਿਰ ਜਦੋਂ ਮਹਾਰਾਣੀ ਉੱਥੇ ਪਹੁੰਚ ਜਾਂਦੀ ਹੈ, ਨੇਪਾਲ ਪਹੁੰਚ ਜਾਂਦੀ ਹੈ, ਤੇ ਉੱਥੋਂ ਦੇ ਜਿਹੜੇ ਸਨ ਰਾਜੇ ਸਨ, ਜੰਗ ਬਹਾਦਰ, ਉਹਨਾਂ ਦਾ ਨਾਂ ਜੰਗ ਬਹਾਦਰ। ਜੰਗ ਬਹਾਦਰ ਦੇ ਕੋਲ ਜਾ ਕੇ ਆਪਣੀ ਫਰਿਆਦ ਕਰਦੀ ਹੈ ਕਿ ਮੈਂ ਰਾਣੀ ਪੰਜਾਬ ਦੇਸ਼ ਦੀ, ਰਣਜੀਤ ਦੀ ਮੈਂ ਘਰਵਾਲੀ, ਦਲੀਪ ਦੀ ਮੈਂ ਮਾਂ, ਸਿੱਖਾਂ ਦੀ ਮੈਂ ਰਾਣੀ, ਪੂਰੇ ਪੰਜਾਬ ਦੀ ਦੇਸ਼ ਦੀ ਮੈਂ ਰਾਣੀ, ਲੇਕਿਨ ਹੁਣ ਮੈਂ ਇੱਕ ਅਰਜ਼ੋਈ ਤੁਹਾਡੇ ਕੋਲ ਲੈ ਕੇ ਆਈ ਹਾਂ। ਤੇ ਫਿਰ ਜੰਗ ਬਹਾਦਰ ਨੇ ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਦੇ ਦਿੱਤੀ। ਜਿਹੜੇ ਉੱਥੋਂ ਦੇ ਗੋਰੇ ਸਨ, ਉਹਨਾਂ ਦੇ ਸਰਕਾਰ ਦੇ ਅੰਦਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖ ਦਿੱਤਾ, ਲੇਕਿਨ ਜਿਹੜੀਆਂ ਪਹਿਲੀਆਂ ਜੇਲ੍ਹਾਂ ਨਾਲੋਂ ਫਿਰ ਉਹ ਠੀਕ ਸੀ। ਲੇਕਿਨ ਰਾਜੇ ਨੇ ਆਪਣੇ ਖਜ਼ਾਨੇ ਵਿੱਚੋਂ 20,000 ਰੁਪਈਆ ਸਾਲਾਨਾ ਉਹਨਾਂ ਨੂੰ ਪੈਨਸ਼ਨ ਵੀ ਦੇਣੀ ਚਾਲੂ ਕਰ ਦਿੱਤੀ। ਇੱਦਾਂ 12 ਸਾਲ ਤਕਰੀਬਨ ਲੰਘ ਗਏ। ਮਹਾਰਾਣੀ ਰੋਂਦੀ ਰੋਂਦੀ ਦੀਆਂ ਅੱਖਾਂ ਵੀ ਅੰਧੀਆਂ ਹੋ ਗਈਆਂ। ਮਹਾਰਾਜਾ ਦਲੀਪ ਸਿੰਘ ਨੂੰ ਬਹੁਤ ਯਾਦ ਕਰ ਰਹੀ ਸੀ। ਫਿਰ ਜਿੱਦਾਂ ਮਹਾਰਾਜਾ ਦਲੀਪ ਸਿੰਘ ਨੂੰ ਵੀ ਜਦੋਂ ਖਬਰ ਪਹੁੰਚਦੀ ਹੈ, 1 ਅਗਸਤ 1863 ਨੂੰ, ਜਿਹੜੀਆਂ 29 ਮਾਰਚ 1849 ਨੂੰ ਆਪਾਂ ਸਾਰੇ ਜਾਣਦੇ ਹਾਂ ਕਿ ਰਾਜ ਖਤਮ ਹੋ ਗਿਆ। 1849 ਦੀ ਦਸੰਬਰ ਨੂੰ 21 ਤਰੀਕ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। 8 ਮਾਰਚ 1853 ਈਸਵੀ ਨੂੰ ਉਹਨਾਂ ਨੂੰ ਈਸਾਈ ਧਰਮ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ। ਤੇ ਫਿਰ ਇਸ ਤਰੀਕੇ ਨਾਲ ਫਿਰ ਕਾਫੀ ਲੰਬੇ ਸਮੇਂ ਬਾਅਦ ਜਦੋਂ ਮਹਾਰਾਜਾ ਦਲੀਪ ਸਿੰਘ ਥੋੜ੍ਹੇ ਵੱਡੇ ਹੋ ਗਏ ਤੇ ਉਹਨਾਂ ਦੇ ਮਨ ਵਿੱਚ ਵੀ ਬਹੁਤ ਤਾਂਘ ਸੀ ਕਿ ਮੈਂ ਆਪਣੀ ਮਾਤਾ ਨੂੰ ਮਿਲਾਂ। ਉਹਨਾਂ ਨੂੰ ਖਬਰ ਪਹੁੰਚੀ ਕਿ ਤੁਹਾਡੀ ਮਾਤਾ ਨੇਪਾਲ ਦੇ ਵਿੱਚ ਹੈ ਤੇ ਲੇਕਿਨ ਅੱਖਾਂ ਤੋਂ ਅੰਨ੍ਹੀ ਹੋ ਗਈ ਹੈ। ਉਹਨਾਂ ਨੇ ਆਪਣੇ ਹਾਕਮਾਂ ਨੂੰ ਚਿੱਠੀਆਂ ਲਿਖ ਕੇ ਮਹਾਰਾਜਾ ਦਲੀਪ ਸਿੰਘ ਨੇ ਕਿਹਾ ਕਿ ਮੈਂ ਆਪਣੀ ਮਾਤਾ ਨੂੰ ਮਿਲਣਾ ਚਾਹੁੰਦਾ ਹਾਂ, ਲੇਕਿਨ ਉਹਨਾਂ ਨੇ ਇੱਕ ਸ਼ਰਤ ਰੱਖੀ ਮਹਾਰਾਜਾ ਦਲੀਪ ਸਿੰਘ ਦੇ ਅੱਗੇ ਕਿ ਤੁਸੀਂ ਪੰਜਾਬ ਦੀ ਧਰਤੀ 'ਤੇ ਨਹੀਂ ਮਿਲ ਸਕਦੇ। ਉਹਨਾਂ ਨੂੰ ਕਲਕੱਤੇ ਲਿਆਂਦਾ ਗਿਆ। ਇੱਧਰੋਂ ਮਹਾਰਾਣੀ ਨੂੰ ਵੀ ਖਬਰ ਦਿੱਤੀ ਗਈ ਕਿ ਦਲੀਪ ਸਿੰਘ ਆ ਰਿਹਾ ਹੈ। ਤੇ ਜਦੋਂ ਜੰਗ ਬਹਾਦਰ ਨੂੰ ਪਤਾ ਲੱਗਾ ਤੇ ਜੰਗ ਬਹਾਦਰ ਵੀ ਸੋਚ ਰਿਹਾ ਸੀ ਕਿ ਕਿਸ ਤਰੀਕੇ ਨਾਲ ਮਹਾਰਾਣੀ ਤੋਂ ਖਹਿੜਾ ਛੁਡਾਇਆ ਜਾਏ, ਕਿਉਂਕਿ ਹਰ ਸਾਲ ਉਹਨਾਂ ਨੂੰ ਆਪਣੇ ਪੱਲਿਓਂ ਪੈਸੇ ਦੇਣੇ ਪੈ ਰਹੇ ਸਨ।
ਤੇ ਜੰਗ ਬਹਾਦਰ ਨੇ ਇੱਧਰੋਂ ਕਹਿ ਦਿੱਤਾ ਕਿ ਜੇ ਮਹਾਰਾਣੀ ਜੀ ਤੁਸੀਂ ਜਾਣਾ ਚਾਹੁੰਦੇ ਹੋ ਤੇ ਆਪਣੀ ਮਰਜ਼ੀ ਨਾਲ ਜਾ ਸਕਦੇ ਹੋ, ਲੇਕਿਨ ਫਿਰ ਤੁਸੀਂ ਇੱਥੇ ਨਹੀਂ ਆ ਸਕਦੇ, ਕਿਉਂਕਿ ਜੇ ਇੱਥੋਂ ਇੱਕ ਵਾਰ ਚਲੇ ਗਏ ਫਿਰ ਦੁਬਾਰਾ ਤੁਹਾਨੂੰ ਇੱਥੇ ਪਨਾਹ ਨਹੀਂ ਦਿੱਤੀ ਜਾਊਗੀ। ਤੇ ਮਹਾਰਾਣੀ ਸਿਸੋਪੰਚ ਪੈ ਗਈ ਕਿ ਮੈਂ ਹੁਣ ਕੀ ਕਰਾਂ। ਲੇਕਿਨ ਫਿਰ ਵੀ ਉਹਨੂੰ ਆਪਣੇ ਬੱਚੇ ਨੂੰ ਮਿਲਣ ਦੀ ਤਾਂਘ ਸੀ ਕਿ ਮੈਂ ਆਪਣੇ ਬੱਚੇ ਨੂੰ ਇੱਕ ਵਾਰ ਮਿਲ ਲਵਾਂਗੀ ਤੇ ਹੋ ਸਕਦਾ ਫਿਰ ਅਸੀਂ ਸਾਰੇ ਸਿੱਖ ਮਿਲ ਕੇ ਆਪਣਾ ਫਿਰ ਉਹ ਰਾਜ ਸਥਾਪਿਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।